ਕਿ ਹਾਲੇ ਤੱਕ ਤਾਂ ਸਰਕਾਰ ਪਿਛਲੇ 1.5 ਸਾਲ ਤੋਂ ਉਹ ਸ਼ੇਰ ਆਇਆ, ਸ਼ੇਰ ਆਇਆ, ਸ਼ੇਰ ਆਇਆ ਹੀ ਅਸੀਂ ਦੇਖ ਰਹੇ ਹਾਂ। ਜਦ ਦੀ ਸਰਕਾਰ ਆਈ ਹੈ, ਹੁਣ ਚੁਣਾਵ ਹੋ ਰਿਹਾ ਹੈ, ਹੋਰ 2 ਮਹੀਨੇ ਨੂੰ ਹੋ ਜਾਣੇ, 2 ਮਹੀਨੇ ਨੂੰ ਹੋ ਜਾਣੇ। ਹੁਣੇ ਹੀ ਤੁਸੀਂ ਦੇਖਿਆ ਹੋਣਾ ਕਿ 3 ਦਿਨ ਪਹਿਲਾਂ ਇਹ ਖਬਰ ਆਈ ਸੀ ਕਿ ਜੀ ਉਹ 15 ਨਵੰਬਰ ਤੱਕ ਜਿਹੜੇ ਚੁਣਾਵ ਕਰਾਉਣ ਦੇ ਲਈ ਪੰਜਾਬ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਨੂੰ ਕਹਿ ਦਿੱਤਾ ਔਰ ਬੜੀ ਹਲਚਲ ਸਾਰਿਆਂ ਨੇ ਸੁਣੀ। ਅੱਜ ਹੀ ਇਲੈਕਸ਼ਨ ਕਮਿਸ਼ਨ ਨੇ ਨੋਟੀਫਿਕੇਸ਼ਨ ਕਰ ਦਿੱਤੀ ਕਿ ਹਾਲੇ ਤਾਂ ਵੋਟਾਂ ਜਿਹੜੀਆਂ ਬਣਾਉਣ ਦੀ ਜਿਹੜੀ ਤਰੀਕ ਹੈ, ਉਹ ਫਾਈਨਲ ਜਿਹੜੀ voter list final publish ਕਰਨ ਦੀ, ਉਹੀ 10 ਨਵੰਬਰ ਰੱਖੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਗੁੰਮਰਾਹ ਕੁਨ ਚੱਲ ਰਿਹਾ ਕਿ ਉਹ ਹੁਣ ਲੋਕੀ ਉਹਨਾਂ ਦੀ ਯਕੀਨ ਜਿਹਾ ਹੀ ਨਹੀਂ ਹੈ ਕਿ ਵੀ ਚੁਣਾਵ ਕਰਨ ਦੀ ਇੱਛਾ ਸ਼ਕਤੀ ਰੱਖਦੇ ਵੀ ਹੈ ਕਿ ਨਹੀਂ ਹੈ। ਅਗਰ ਉਹਨਾਂ ਦੀਆਂ ਇੰਨੀਆਂ 2 ਸਾਲਾਂ 'ਚ ਹਾਲੇ ਤੱਕ ਇੱਥੇ ਹੀ ਤਿਆਰੀਆਂ ਨਹੀਂ ਹੋ ਸਕੀਆਂ ਕਿ ਅਸੀਂ ਕਦੀ ਕਹਿੰਦੇ ਅਸੀਂ ਜੂਨ 'ਚ ਕਰਾ ਦੇਣੀ ਹੈ, ਕਦੀ ਪਹਿਲਾਂ ਮਾਰਚ ਅਪ੍ਰੈਲ ਸੀ, ਫਿਰ ਜੂਨ 'ਚ ਆ ਗਿਆ, ਫਿਰ ਸੈਪਟੰਬਰ 'ਚ ਆ ਗਿਆ, ਹੁਣ ਨਵੰਬਰ 'ਚ ਆ ਗਿਆ, ਹੁਣ ਨਵੰਬਰ ਤੱਕ ਵੋਟਾਂ ਲਿਸਟ ਬਣਨੀ ਹੈ, ਇਹ 24 ਤੱਕ ਚਲੇ ਜਾਣਾ। ਔਰ ਅਸੀਂ ਇਹੀ ਸੁਣਦੇ ਹਾਂ। ਸੋ ਹਾਲੇ ਤੱਕ ਤਾਂ ਸਰਕਾਰ ਦੀ ਮਨਸ਼ਾ ਹੀ ਨਹੀਂ ਹੈ, ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਉਹਨਾਂ ਨੇ ਕੀਤਾ ਹੀ ਕੁਛ ਨਹੀਂ ਹੈ ਤੇ ਲੋਕ ਤਾਂ ਕਰ ਰਹੇ ਤਰਾਹ ਤਰਾਹ, ਔਰ ਜਦੋਂ ਤਰਾਹ ਤਰਾਹ ਕਰਦੇ ਹੋਣ, ਉੱਥੇ ਵੋਟਾਂ ਦਾ ਉਹਨਾਂ ਨੂੰ ਪਤਾ ਹੈ ਕਿ ਸਾਡਾ ਹਸ਼ਰ ਕੀ ਹੋਣਾ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਉਹ ਮਾਨਸਿਕ ਰੂਪ 'ਚ ਕਿਤੇ ਵੀ ਪੰਜਾਬ ਦੇ ਲੋਕਾਂ ਦੇ ਔਰ ਲੋਕਤੰਤਰ ਦੇ ਹਿੱਤ 'ਚ ਵੀ ਹੈ।
ਤੇ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੀ ਸਥਿਤੀ ਇਸ ਟਾਈਮ ਬਹੁਤ ਮਾੜੀ ਹੋ ਚੁੱਕੀ ਹੈ। ਬਾਰ-ਬਾਰ ਖਬਰਾਂ ਆਉਂਦੀਆਂ ਨੇ ਗੋਲੀ ਚੱਲਣ ਦੀ।
ਐਸਾ ਕੋਈ ਜ਼ਿਲ੍ਹਾ ਨਹੀਂ, ਐਸਾ ਕੋਈ ਮੰਡਲ, ਮੰਨ ਲਓ ਬਲਾਕ ਨਹੀਂ ਹੈ ਜਿੱਥੇ ਤੁਹਾਨੂੰ ਲੋਕ ਸੁਖੀ ਵਸਦੇ ਦਿਖੇ। ਸ਼ਰੇਆਮ ਧਮਕੀਆਂ ਨਹੀਂ ਹੈ, ਸ਼ਰੇਆਮ ਫਿਰੌਤੀਆਂ ਮੰਗੀਆਂ ਜਾਂਦੀਆਂ, ਸ਼ਰੇਆਮ ਗੋਲੀਆਂ ਨਾਲ ਬੰਦਾ ਮਾਰ ਕੇ ਚਲੇ ਜਾਂਦੇ ਆ, ਸ਼ਰੇਆਮ ਲੁੱਟ ਖੋਹ ਹੁੰਦੀ ਹੈ ਔਰ ਲੋਕ ਚੋਰ ਨੂੰ ਦੱਸਦੇ ਆ ਕਿ ਆਹ ਫਲਾਨਾ ਸੀਸੀਟੀਵੀ 'ਚ ਆਉਂਦਾ ਕਿ ਫਲਾਨਾ ਵਿਅਕਤੀ ਹੈ, ਫੜ ਲਓ ਇਹਨੂੰ, ਤੇ ਪੁਲਿਸ ਉਹਨੂੰ ਵੀ ਫੜਨ ਨਹੀਂ ਜਾਂਦੀ। ਸਾਹਮਣੇ ਲੋਕਾਂ ਦੇ ਕੋਲ ਹੱਥਾਂ 'ਚੋਂ ਪੈਸੇ ਖੋਹ ਕੇ ਲੈ ਜਾਂਦੇ ਆ, ਪੁਲਿਸ ਕੁਛ ਨਹੀਂ ਕਰਦੀ। ਲੋਕਾਂ ਨੂੰ ਧਮਕੀਆਂ ਆਉਂਦੀਆਂ ਤੇ ਪੁਲਿਸ ਕਹਿੰਦੀ ਸਾਨੂੰ ਤਾਂ ਪਤਾ ਨਹੀਂ ਕਿੱਥੋਂ ਆ ਰਿਹਾ ਫੋਨ। ਔਰ ਜਦ ਕਿ ਅੱਜ IT ਦੇ ਵਿੱਚ ਬਹੁਤ ਅੱਗੇ ਨਿਕਲ ਚੁੱਕੇ ਹਾਂ ਅਸੀਂ ਔਰ ਇਹ ਚੀਜ਼ਾਂ ਕਿੱਥੇ ਕੀ ਹੋ ਰਿਹਾ, ਇੱਕ ਮਿੰਟ ਦੇ ਵਿੱਚ ਅਗਰ ਚਾਹਣ, ਨੀਅਤ ਹੋਵੇ ਤਾਂ ਫਟ ਦੇਣੀ ਮਿਲ ਜਾਂਦਾ। ਔਰ ਜੇ ਨਾ ਨੀਅਤ ਹੋਵੇ ਤਾਂ ਫਿਰ ਲੋਕ ਤਰ੍ਹਾਂ ਤਰ੍ਹਾਂ ਕਰਦੇ, ਉਹਨਾਂ ਨੂੰ ਬਹਾਨੇ ਲਾ ਲਾ ਕੇ ਤੋਰਦੇ ਆ। ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਬੜੀ ਭ੍ਰਸ਼ਟ ਹੈ ਔਰ ਲੋਕਾਂ ਨੂੰ ਸ਼ਰੇਆਮ ਕਤਲ, ਇਹ ਇਕੱਲਾ ਗੋਲੀ ਮਾਰ ਕੇ ਤਾਂ ਲੋਕੀ ਦੌੜ ਜਾਂਦੇ ਹੁਣ ਮੂੰਹ 'ਚ ਪਾ ਕੇ, ਜਿਹੜੇ ਗਲੀਆਂ ਦੇ ਵਿੱਚ, ਚੌਂਕਾਂ ਦੇ ਵਿੱਚ ਖੜ੍ਹੇ ਖੜ੍ਹੇ ਕੁੱਟ ਕੇ ਮਾਰ ਕੇ ਤਲਵਾਰਾਂ ਨਾਲ ਵੱਢ ਵਢਾਂਗਾ ਕਰਦੇ ਨੇ, ਉਹ ਤਾਂ ਸਾਹਮਣੇ ਨੇ, ਉਹਨਾਂ ਨੂੰ ਵੀ ਪੁਲਿਸ ਨਹੀਂ ਫੜਦੀ। ਤੇ ਇਹਦਾ ਲੱਗਦਾ ਹੈ ਜਦੋਂ ਪੁਲਿਸ ਐਸੀ ਕਿਤੇ ਵੀ ਕਾਰਵਾਈ ਨਾ ਕਰੇ, ਇੱਕ ਅੱਧਾ ਕੇਸ ਤਾਂ ਮੰਨ ਸਕਦੇ ਹਾਂ ਕਿ ਸ਼ਾਇਦ ਉਹਦੀ ਗਲਤੀ ਦੇ ਵਿੱਚ ਕਿਸੇ ਨਾ ਹੋ ਸਕਦਾ, ਪਰ ਜੇ ਹਰ ਕੇਸ ਹੀ ਐਸਾ ਹੈ ਤੇ ਇਹਦਾ ਮਤਲਬ ਹੈ ਕਿ ਸਰਕਾਰ ਕਰਵਾ ਰਹੀ ਹੈ ਔਰ ਲੋਕ ਜਿਹੜੇ ਆ ਉਹ ਤੋਂ ਦੁਖੀ ਨੇ, ਔਰ ਉਹਦੇ 'ਚ ਸਹਿਯੋਗ ਜਿਹੜੀ ਆ ਉਹ ਪੁਲਿਸ ਕਰਦੀ ਹੁੰਦੀ ਹੈ, ਕਿਉਂਕਿ ਅਗਰ ਪੁਲਿਸ ਚਾਹਵੇ ਤਾਂ 2 ਮਿੰਟ ਦਾ ਕੰਮ ਆ ਫੜਨਾ, ਅਗਰ ਨਾ ਚਾਹਵੇ ਤਾਂ ਸਰਕਾਰ ਦੇ ਆਦੇਸ਼ਾਂ ਦੇ ਅਨੁਸਾਰ ਫਿਰ ਉਹ ਕੋਈ ਕਾਰਵਾਈ ਨਹੀਂ।
ਸਰ, ਦਿੱਲੀ ਦੇ ਵਿੱਚ ਆਪ ਨੇਤਾ ਦੇ ਜਿਹੜੇ ਵੱਡੇ ਮੰਤਰੀ, ਉਹਨਾਂ ਦੀ ਕਾਰਵਾਈ ਉੱਤੇ ਬੁਲਾਏ ਹੋਏ ਪੰਜਾਬ ਦੇ ਸੀਐਮ, ਇੱਥੇ ਵੀ ਕਾਰਵਾਈ ਦੀ ਮੰਗ ਕਰੀ ਜਾਂਦੀ ਹੈ।
ਵੈਸੇ ਤਾਂ ਕਿਉਂਕਿ ਦਿੱਲੀ ਦੇ ਜਿਹੜੇ ਵੱਡੇ ਨੇਤਾ ਦੀ ਇੱਕ ਪੰਜਾਬੀ ਕਹਾਵਤ ਹੈ, ਜਿਨ੍ਹਾਂ ਨੇ ਖਾਧੀਆਂ ਗਾਜਰਾਂ ਢਿੱਡ ਉਹਨਾਂ ਦੇ ਪੀੜ। ਜਿਨ੍ਹਾਂ ਨੇ ਕਰਪਸ਼ਨ ਕਰਨੀ ਹੈ, ਕੀਤੀ ਹੈ, ਉਹਨਾਂ ਨੂੰ ਸਜ਼ਾਵਾਂ ਮਿਲਣ ਦੇ ਉੱਤੇ ਤੜਫਣਾ ਨਹੀਂ ਚਾਹੀਦਾ। ਇਹ ਤਾਂ ਕਰਨ ਤੋਂ ਪਹਿਲਾਂ ਸੋਚਣਾ ਚਾਹੀਦਾ। ਔਰ ਜਿਹੜੇ ਐਡੇ ਐਡੇ ਵੱਡੇ ਵੱਡੇ ਘੁਟਾਲੇ ਕਰਨਗੇ ਔਰ ਉਹ ਸ਼ਰੇਆਮ ਕਰਨਗੇ ਔਰ ਲੋਕਾਂ ਨੂੰ ਧੋਖਾ ਦੇਣਗੇ, ਨਿਸੰਦੇਹ ਉਹਨਾਂ ਦੀ ਸਹੀ ਜਗ੍ਹਾ ਜਿਹੜੀ ਆ ਉਹ ਜਿੱਥੇ ਹੈ ਉੱਥੇ ਹੀ ਉਹ ਜਾਣਗੇ।